Harjit Singh Sajjan ਹੁਣੀ, ਉਹਨਾਂ ਵੱਲੋਂ ਅਗਲੀਆਂ ਲੋਕ ਸਭਾ ਚੋਣਾਂ ਨਾ ਲੜਨ ਦਾ ਐਲਾਨ ਕੀਤਾ ਗਿਆ ਤੇ Canada ਦੀ ਸਿਆਸਤ ਦੇ ਬਾਰੇ ਕਈ ਅਹਿਮ ਟਿੱਪਣੀਆਂ ਵੀ ਉਹਨਾਂ ਨੇ ਕੀਤੀਆਂ ਆ, ਤੇ ਉਹਨਾਂ ਬਾਰੇ ਵੀ ਤੁਸੀਂ ਸਾਨੂੰ ਜਾਣਕਾਰੀ ਜ਼ਰੂਰ ਦਿਓ ਜੀ।
ਬਿਲਕੁਲ ਜੀ, Harjit Singh Sajjan ਤੋਂ ਪਹਿਲਾਂ ਵੀ ਬਹੁਤ ਸਾਰੇ ਇੱਦਾਂ ਦੇ ਲਿਬਰਲ ਦੇ ਵੱਡੇ ਕੈਬਨਿਟ ਆਗੂ ਆ ਜਿਨ੍ਹਾਂ ਨੇ ਅਗਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਆ ਉਹ ਨਾ ਲੜਨ ਦਾ ਐਲਾਨ ਕੀਤਾ ਜੀ। ਦਰਅਸਲ ਜਿਹੜੇ Harjit Singh Sajjan ਹੈ, ਵੀਹ ਸੌ ਪੰਦਰਾਂ ਦੇ ਵਿੱਚ ਐਮਪੀ ਚੁਣੇ ਗਏ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਨੇ ਆਪਣੀ ਕੈਬਨਿਟ ਦੇ ਵਿੱਚ ਉਹਨਾਂ ਨੂੰ ਕੈਬਨਿਟ ਮੰਤਰੀ ਲਿਆ ਤੇ ਇੱਕ ਅਹਿਮ ਅਹੁਦਾ ਦਿੱਤਾ ਸੀ, ਕਿਉਂਕਿ ਪਹਿਲਾਂ ਉਹ ਆਰਮੀ 'ਚ ਉਹਨਾਂ ਰਹੇ ਆ ਜੀ, ਤਾਂ ਉਹਨਾਂ ਨੂੰ ਰੱਖਿਆ ਮੰਤਰੀ ਦਾ ਅਹੁਦਾ ਜਿਹੜਾ ਸੌਂਪਿਆ ਗਿਆ ਸੀਗਾ। ਸੋ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਉਸ ਸਮੇਂ 'ਤੇ ਬੜੀ ਵਧੀਆ ਤਰੀਕੇ ਨਾਲ ਨਿਭਾਈਆਂ, ਪਰ ਨਾਲ ਦੀ ਨਾਲ ਕਈ ਤਰ੍ਹਾਂ ਦੀ ਉਹਨਾਂ ਖਿਲਾਫ ਘੇਰਾਬੰਦੀ ਜਿਹੜੀ ਹੁੰਦੀ ਰਹੀ ਆ।
ਜੀ।
ਉਸ ਸਮੇਂ ਦਰਮਿਆਨ ਅਫਗਾਨਿਸਤਾਨ ਤੋਂ ਕੋਈ ਰਿਫਿਊਜੀ ਜਿਹੜੇ ਆਏ ਸੀ, ਉਹਨਾਂ ਰਿਫਿਊਜੀਆਂ ਦੇ ਵਿੱਚ ਸਿੱਖ ਰਿਫਿਊਜੀਆਂ ਨੂੰ ਪਹਿਲ ਦੇਣ ਦੀ ਗੱਲ ਕਰਕੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਪ੍ਰਤੀ ਇੱਦਾਂ ਦੇ ਸਵਾਲ ਉਠਾਏ ਜਿਹੜੇ ਕਿ ਜਿਨ੍ਹਾਂ ਦਾ ਕੋਈ ਬੁਨਿਆਦ ਨਹੀਂ ਸੀ, ਬੇਆਧਾਰ ਸੀਗੇ ਆਪਾਂ ਕਹਿ ਸਕਦੇ ਹਾਂ। ਇਹਦੇ ਨਾਲ ਹੀ ਪਿਛਲੇ ਸਮਿਆਂ ਦਰਮਿਆਨ ਜਿਹੜੀ ਆਰਮੀ ਦੇ ਵਿੱਚ ਕੁਛ ਇੱਦਾਂ ਦੇ ਸੈਕਸੁਅਲ ਅਸਾਲਟ ਦੀਆਂ ਗੱਲਾਂ ਬਾਤਾਂ ਆਰਮੀ ਦੇ ਵੱਡੇ ਜਿਹੜੇ ਅਫਸਰ ਸੀ, ਆਲਾ ਅਫਸਰ, ਉਹਨਾਂ ਖਿਲਾਫ ਉੱਠੀਆਂ ਸੀ। ਉਹਨਾਂ ਖਿਲਾਫ ਜਾਂਚ ਸਮੇਂ ਸਿਰ ਨਾ ਕਰਨ ਦੇਣ ਦੀ ਗੱਲਬਾਤ ਵੀ ਜਿਹੜੀ ਆ ਉਹਨਾਂ ਦੇ ਖਿਲਾਫ ਦੋਸ਼ ਲੱਗੇ, ਜਿਨ੍ਹਾਂ ਦਾ ਕੋਈ ਉਹਨਾਂ ਦੇ ਖਿਲਾਫ ਸਿੱਧੇ ਤੌਰ 'ਤੇ ਕੋਈ ਵੀ ਦੋਸ਼ ਬਣਦਾ ਨਹੀਂ ਸੀ, ਪਰ ਉਹਨਾਂ ਦੀ ਘੇਰਾਬੰਦੀ ਇਸ ਤਰੀਕੇ ਨਾਲ ਲਗਾਤਾਰ ਕੀਤੀ ਜਾਂਦੀ ਰਹੀ ਆ। ਉਸ ਤੋਂ ਬਾਅਦ ਦਿਲਜੀਤ ਦੋਸਾਂਝ ਦਾ ਇੱਥੇ ਸ਼ੋਅ ਸੀਗਾ ਜੀ ਸਰੀ ਦੇ ਵਿੱਚ, ਤਾਂ ਉਹਦੀਆਂ ਟਿਕਟਾਂ ਨੂੰ ਲੈ ਕੇ ਵੀ ਵੱਡੇ ਸਵਾਲ ਉਹਨਾਂ 'ਤੇ ਉਠਾਏ ਜਾਂਦੇ ਰਹੇ, ਪਰ ਜਿਨ੍ਹਾਂ ਦਾ ਬਾਅਦ ਵਿੱਚ ਇਹ ਕਲੀਅਰ ਹੋਇਆ ਕਿ ਕੋਈ ਵੀ ਇੱਦਾਂ ਦੀ ਸੱਚਾਈ ਉਹਨਾਂ 'ਤੇ ਨਹੀਂ ਹੈ, ਤਾਂ ਉਹਨਾਂ ਨੂੰ ਨਿਸ਼ਾਨਾ ਇਸ ਤਰੀਕੇ ਨਾਲ ਸਿਆਸਤ 'ਚ ਬਣਾਇਆ ਗਿਆ ਜੀ। ਅੱਜ ਮੌਜੂਦਾ ਸਮੇਂ ਵਿੱਚ ਵੀ ਐਮਰਜੈਂਸੀ ਪ੍ਰੀਪੇਅਰਡਨੈਸ ਦੇ ਮੰਤਰੀ ਹੈਗੇ ਜੀ, ਕੈਬਨਿਟ ਮੰਤਰੀ ਆ, ਪਰ ਉਹਨਾਂ ਨੇ ਅਗਲੀਆਂ ਚੋਣਾਂ ਨਾ ਲੜਨ ਦਾ ਐਲਾਨ ਕੀਤਾ। ਜਿਹੜੀਆਂ ਮੈਂ ਘਟਨਾਵਾਂ ਤੁਹਾਡੇ ਨਾਲ ਬਿਆਨ ਕੀਤੀਆਂ ਨੇ ਪਰਮਿੰਦਰ, ਉਹਨਾਂ ਦੇ ਮੱਦੇਨਜ਼ਰ ਜਿਹੜੀ ਉਹਨਾਂ ਨੂੰ ਘੇਰਾਬੰਦੀ ਆਪਾਂ ਕਹਿ ਸਕਦੇ ਹਾਂ ਕਿ ਇੱਦਾਂ ਦੀ ਕੀਤੀ ਗਈ ਕੁਛ ਇੱਕ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਦੇ ਖਿਲਾਫ, ਜਿਹਦੇ ਤੋਂ ਉਹਨਾਂ ਨੇ ਅੱਜ ਇਹ ਟਿੱਪਣੀ ਖਾਸ ਤੌਰ 'ਤੇ ਕੀਤੀ ਹੈ ਕਿ ਅੱਜ ਅਗਲੀਆਂ ਉਹ ਲੋਕ ਸਭਾ ਚੋਣਾਂ ਨਹੀਂ ਲੜ ਰਹੇ।
ਜੀ।
ਉਹਦੇ ਵਿੱਚ ਉਹਨਾਂ ਨੇ ਕੁਛ ਕਾਰਨ ਦੱਸੇ ਆ ਜੀ। ਉਹਨਾਂ ਨੇ ਇਹ ਗੱਲ ਕਹੀ ਆ ਕਿ ਅੱਜ ਜਿਹੜੀ ਸਿਆਸਤ ਆ Canada ਦੀ, ਜਿਹੜੇ ਉਹਦੇ ਮੁੱਲ ਸੀਗੇ, ਭਾਵ ਜਿਹੜੇ ਅਸੂਲ ਸੀਗੇ, ਉਹ ਤੋਂ ਪਿੱਛੇ ਚਲੇ ਗਈ ਆ, ਹਟ ਗਈ ਹੈਗੀ ਆ। ਵਿਰੋਧੀ ਆਗੂਆਂ ਨੂੰ ਬਿਨਾਂ ਆਧਾਰ ਇੱਦਾਂ ਦਾ ਜਿਹੜਾ ਨਿਸ਼ਾਨਾ ਵੀ ਬਣਾਇਆ ਜਾਂਦਾ, ਤਾਂ ਉਹਨਾਂ ਦੇ ਖਿਲਾਫ ਸ਼ਬਦ ਵੀ ਜਿਹੜੇ ਆ ਉਹ ਸੱਭਿਅਕ ਨਹੀਂ ਵਰਤੇ ਜਾਂਦੇ।
ਜੀ।
ਭਾਵ ਆ ਕਿ ਅੱਜ ਸਿਆਸੀ ਦੁਸ਼ਮਣਬਾਜ਼ੀ ਦੇ ਵਿੱਚ ਇੱਕ ਸਦਾਚਾਰਕ ਜਿਹੜੀ ਸੰਭਾਵਨਾ, ਇੱਕ ਪ੍ਰਤੀ ਰਿਸਪੈਕਟ ਹੈਗੀ ਆ, ਉਹ ਵੀ ਜਿਹੜੇ ਸਿਆਸੀ ਆਗੂ ਭੁੱਲ ਗਏ ਹੈਗੇ, ਤੇ ਇਹੋ ਜਿਹੇ ਜਿਹੜਾ ਗੰਦਲਾ ਜਿਹਾ ਮਾਹੌਲ ਆ ਉਹਦੇ ਵਿੱਚ ਉਹ ਆਪਣੀਆਂ ਸੇਵਾਵਾਂ ਜਿਹੜੀਆਂ ਪ੍ਰਦਾਨ ਨਹੀਂ ਕਰ ਸਕਣਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹਦੇ ਨਾਲ ਹੀ ਜਿਹੜੇ ਰੂਬੀ ਢਾਲਾ ਵਾ, ਪਹਿਲਾਂ ਮੈਂਬਰ ਪਾਰਲੀਮੈਂਟ ਰਹੇ ਆ ਜੀ, ਉਹਨਾਂ ਨੇ ਜਿਹੜੇ ਲਿਬਰਲ ਲੀਡਰਸ਼ਿਪ ਦੀ ਚੋਣ ਆ ਉਹਦੇ ਲੜਨ ਦਾ ਐਲਾਨ ਕੀਤਾ ਜੀ। ਇਹ ਵੀ ਇੱਕ ਅਹਿਮ ਖਬਰ ਹੈਗੀ ਆ ਕਿ ਉਹਨਾਂ ਨੂੰ ਕਿੰਨੀ ਸਪੋਰਟ ਮਿਲਦੀ ਆ, ਪਰ ਉਹਨਾਂ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਹੈਗੇ ਆ, ਤਾਂ ਉਹਨਾਂ ਨੇ ਕਿਹਾ ਕਿ ਜੋ ਲਿਬਰਲ ਲੀਡਰਸ਼ਿਪ ਦੀ ਚੋਣ ਜਿੱਤਦੇ ਆ ਤਾਂ ਉਹ ਵੀ ਅਗਲੇ ਪ੍ਰਧਾਨ ਮੰਤਰੀ ਬਣ ਕੇ Canada ਲਈ ਇੱਕ ਵਧੀਆ ਨੀਤੀਆਂ ਲਿਆ ਸਕਦੇ ਆ। ਹਾਲਾਂਕਿ ਲੰਮੇ ਸਮੇਂ ਤੋਂ ਉਹ ਸਿਆਸਤ ਤੋਂ ਪਾਸੇ ਸੀਗੇ, ਉਹਨਾਂ ਨੂੰ ਕਿੰਨੀ ਕੁ ਸਪੋਰਟ ਮਿਲਦੀ ਆ ਇਹ ਸਮਾਂ ਦੱਸੂਗਾ ਜੀ।